ਇੱਧਰ ਆ ਡੈਡੀ ਹੋਣੀ, ਮੰਮੀ ਹੋਣੀ।
ਸਤਿ ਸ਼੍ਰੀ ਅਕਾਲ ਬੁਲਾਈ।
ਹੋਰ ਡੈਡੀ ਜੀ, ਠੀਕ ਠਾਕ? ਵਧੀਆ। ਲੋਹੜੀ ਦੀਆਂ ਵਧਾਈਆਂ ਨਾਲੇ ਤੁਹਾਨੂੰ ਪਹਿਲਾਂ।
ਲੱਖ ਲੱਖ ਵਧਾਈਆਂ।
ਵਧਾਈਆਂ, ਬਹੁਤ ਬਹੁਤ ਵਧਾਈਆਂ।
ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ? ਸਵੇਰ ਦੇ 8:30 ਹੋ ਚੁੱਕੇ, ਆਪਾਂ ਰੈਡੀ ਹੋ ਕੇ ਦਸਤਾਰ ਬੰਨ੍ਹ ਲਈ ਆ। ਤਿਆਰੀ ਆ ਆਪਣੀ ਦਰਬਾਰ ਸਾਹਿਬ ਜਾਣ ਦੀ। ਟਾਈਮ ਵੇਖ ਸਕਦੇ ਤੁਸੀਂ, ਉਹ ਇਹ ਉਹ ਕਰੋ ਚੈੱਕ ਟਾਈਮ, ਟਾਈਮ ਵੇਖੋ। ਤੇ ਫਤਿਹ ਵੀ ਟਾਈਮ ਨਾਲ ਹੀ ਉੱਠ ਜਾਂਦਾ ਸਵੇਰੇ ਹਨੇਰੇ ਚ। ਹਾਂਜੀ, ਹਾਂਜੀ, ਚੱਲੀਏ, ਚੱਲੀਏ, ਚਲੋ। ਤੇ ਠੰਡ ਬੜੀ ਹੈ ਤੇ ਮੈਂ ਇਕੱਲਾ ਹੀ ਚੱਲਿਆ ਦਰਬਾਰ ਸਾਹਿਬ। ਤੇ ਪਹਿਲਾਂ ਤੇ ਇਰਾਦਾ ਸੀ ਕਰਨ ਤੇ ਫਤਿਹ ਵੀ ਜਾਣ ਨਾਲ, ਪਰ ਠੰਡ ਬਹੁਤ, ਇਸੇ ਕਰਕੇ ਫਿਰ ਹੁਣ ਇਕੱਲਾ ਹੀ ਚੱਲਿਆ। ਧੁੱਪ ਵੀ ਨਹੀਂ ਲੱਗਣੀ ਲੱਗਦਾ ਅੱਜ, ਦਿਨ ਬਹੁਤ ਧੁੰਦ ਬੜੀ ਪਈ ਹੈ। ਚਲੋ ਕੋਈ ਨਹੀਂ, ਫਿਰ ਮਿਲਦੇ ਹਾਂ ਤੁਹਾਨੂੰ ਉੱਥੇ ਜਾ ਕੇ। ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ। ਜੇ ਨਵੇਂ ਸਾਡੇ ਚੈਨਲ ਕਰੋ ਸਬਸਕ੍ਰਾਈਬ। ਠੰਡ ਬਹੁਤ ਜ਼ਿਆਦਾ ਵਾ। ਚਲੋ ਫਿਰ ਆਓ ਲੈ ਕੇ ਚੱਲੀਏ, ਤੁਹਾਨੂੰ ਠੰਡ ਦੇ ਨਜ਼ਾਰੇ ਦਵਾਈਏ। ਲੈ ਵੀ ਪਹੁੰਚ ਗਏ ਆਂ ਦਰਬਾਰ ਸਾਹਿਬ, ਮੋਟਰਸਾਈਕਲ ਲਾ ਤਾ ਇੱਥੇ ਪਾਰਕਿੰਗ ਤੇ।
ਜਲ ਲੈ ਲਿਆ।
ਪਹੁੰਚ ਗਏ ਆਂ ਘਰ ਵੀ। ਫਤਿਹ, ਪ੍ਰਸ਼ਾਦ ਖਾ, ਪ੍ਰਸ਼ਾਦ ਦਿੱਤਾ ਇਹਨੂੰ। ਇਹ ਫੜਿਆ ਤਾਰ। ਪ੍ਰਸ਼ਾਦ ਖਾ ਲਿਆ ਫਤਿਹ? ਜਾਂ ਠੰਡ ਹੀ ਬੜੀ ਆ। ਤੇ ਸਾਹਿਬ ਜੀ ਕੀ ਕਰਨ ਡੇ ਸਾਡੇ ਵੇਖੋ। ਠੰਡ ਹੀ ਬਹੁਤ, ਮੈਂ ਤੇ ਬੜੀ ਮੁਸ਼ਕਲ ਆਇਆ। ਮੋਟਰਸਾਈਕਲ ਤੇ ਹੱਥ ਹੀ ਬਹੁਤ ਸੁੰਨ ਹੋ ਗਏ। ਆ ਜਾ ਇੱਧਰ ਕਾਕੇ, ਠੰਡ ਬਹੁਤ ਪੈਣ ਡਈ ਹੈ। ਇੱਧਰ ਆ ਪੁੱਤ, ਇੱਧਰ ਆ। ਆ ਜਾ ਇੱਧਰ ਫਤਿਹ। ਲੈ ਵੀ ਲੱਗੇ ਆ ਕੰਮ ਤੇ। ਟੇਬਲ ਜਿਹਾ ਬਣਾਉਣ ਡਿਆ, ਕੰਪਿਊਟਰ ਟੇਬਲ। ਹੁਣ ਲੱਗੇ ਇਹਨੂੰ ਕੰਪਲੀਟ ਅੱਜ ਕਰ ਦੇਣਾ, ਸਰਮਾਇਕਾ ਸਰਮੂਕਾ ਲਾ ਦੇਣਾ ਦੋ ਤਿੰਨ ਕਲਰ ਦਾ, ਦੋ ਕਲਰ ਲਾਉਣਾ, ਵਾਈਟ ਤੇ ਬਰਾਊਨ। ਦਰਾਜ ਲਾ ਦੇਣਾ ਇੱਕ ਸਾਈਡ ਇੱਧਰ, ਉੱਪਰ ਦਰਾਜ ਆ ਤੇ ਥੱਲੇ ਪੱਲਾ। ਤੇ ਬਾਕੀ ਤਿਆਰੀ ਤੁਹਾਨੂੰ ਦੱਸਦੇ ਆ। ਆਹ ਸ਼ਾਮ ਤੱਕ ਇਹਦੀ ਤਿਆਰੀ ਕਰ ਦੇਣੀ ਆ ਜਿੰਨੀ ਵੀ ਹੋ ਸਕੇ, ਤੇ ਕੱਲ੍ਹ ਇਹਨੂੰ ਭੇਜ ਦੇਣਾ। ਲੈ ਵੀ ਆਹ ਦੋ ਸ਼ੀਟਾਂ ਲਿਆਂਦੀਆਂ, ਇੱਕ ਲਿਆਂਦੀ ਵੁਡਨ ਕਲਰ ਤੇ ਇੱਕ ਲਿਆਂਦੀ ਵਾਈਟ। ਇਹ ਲੱਗੇ ਆ ਵੱਢਣ। ਹਾਂਜੀ, ਕੀ ਆ? ਆਹ ਫੋਨ ਤੋੜ ਕੇ ਸੁੱਟਿਆ ਫਤਿਹ ਨੇ।
ਰੋਈਆਂ ਕਰਨ ਡਿਆ? ਨਹੀਂ ਰੋਣਾ। ਇਹ ਕਿਉਂ ਰੋਣ ਡਿਆ? ਉੱਤੇ ਤੱਕ ਆਵਾਜ਼ ਆਉਣ ਡਈ ਕੋਠੇ ਤੇ। ਪੀਸ ਕੱਟ ਲਏ ਸਾਰੇ ਤਕਰੀਬਨ, ਮੈਂ ਵੀ ਕੱਟ ਲਏ ਇੱਧਰ ਥੱਲੇ ਵੀ। ਲੈ ਵੀ ਕਾਊਂਟਰ ਆਪਾਂ ਬਣਵਾ ਤਾ ਵਾ ਤੇ ਸਰਮਾਇਕਾ ਸਰਮੂਕਾ ਲਾਉਣ ਡਏ ਆ ਤੇ ਬਾਕੀ ਲਾਵਾਂਗੇ ਕੱਲ੍ਹ ਮਾਈਕਾ। ਵੇਖ ਲੈ, ਇੱਧਰ ਦਰਾਜ ਦੇ ਦੇਣਾ, ਉੱਪਰਲੇ ਪਾਸੇ ਦਰਾਜ, ਥੱਲੇ ਪੱਲਾ, ਵਿੱਚੋਂ ਖਾਲੀ ਰਹਿਣਾ ਵਾ। ਤੇ ਦੋ ਕਲਰ ਲੱਗਣੇ, ਇੱਕ ਵਾਈਟ ਲੱਗਣਾ ਤੇ ਇੱਕ ਵੁਡਨ ਕਲਰ। ਲੈ ਵੀ ਮੈਂ ਗਿਆ ਸ਼ਹਿਰ ਆ ਫਤਿਹ ਵਾਸਤੇ ਸੂਟ ਲੈ ਕੇ ਆਇਆ ਇੱਕ। ਫਤਿਹ ਸੋਹਣਾ ਵਾ, ਪਰ ਉਹਨੂੰ ਕੋਈ ਧਿਆਨ ਨਹੀਂ। ਨਾਲ ਇਹਦੇ ਕਾਲੀ ਪੈਂਟ। ਵਧੀਆ ਫਤਿਹ।
ਇਹਦੇ ਮੈਂ ਆਹ ਕਰ ਦੂੰਗੀ ਠੀਕ।
ਇਹ ਥੋੜ੍ਹਾ ਨਾ ਆ ਕੇ ਲਿਆਂਦਾ ਹੁਣ ਮੈਂ।
ਏਦਾਂ ਤਰਪਾਈ ਜਿਹੀ ਕਰ ਦੂੰ ਗਾਂਹ।
ਪਹਿਲਾਂ ਜਿਹੜਾ ਖੜਿਆ ਸੀ ਨਾ, ਲਿਆਂਦਾ, ਪਹਿਲਾਂ ਜਿਹੜਾ ਲਿਆਂਦਾ ਸੀ ਉਹ ਦੂਜਾ ਸੀ ਕੋਟ ਰਸ਼ ਦਾ, ਉਹ ਦੂਜਾ ਸੀ, ਪਰ ਉਹ ਨਾ ਜਿਵੇਂ ਵੱਡਾ ਬੜਾ ਸੀ, ਉਹ ਨੰਬਰ ਵੱਡਾ ਆ ਗਿਆ ਸੀ, 24 ਨੰਬਰ ਆ ਗਿਆ ਸੀ। ਇਹ 20 ਆਉਣਾ ਸੀ। ਹਾਂ ਜੀ, ਹਾਂ ਜੀ, ਦੱਸੋ। ਹੁਣ ਨਹੀਂ ਚੁੱਕਣਾ, ਮੈਂ ਚੱਲਿਆ ਕੋਠੇ ਤੇ ਕੰਮ ਲੱਗਾ ਕਰਨ। ਆ ਪਾ ਕੇ ਵੇਖ ਲੈ, ਆਉਂਦਾ ਤੇ ਠੀਕ, ਨਹੀਂ ਤੇ ਮੈਂ ਚੱਲਿਆ। ਇੱਧਰ ਆ ਡੈਡੀ ਹੋਣੀ, ਮੰਮੀ ਹੋਣੀ। ਹੋਰ ਡੈਡੀ ਜੀ ਠੀਕ ਠਾਕ? ਵਧੀਆ। ਲੋਹੜੀ ਦੀਆਂ ਵਧਾਈਆਂ ਨਾਲੇ ਤੁਹਾਨੂੰ ਪਹਿਲਾਂ।
ਲੱਖ ਲੱਖ ਵਧਾਈਆਂ।
ਬਹੁਤ ਬਹੁਤ ਵਧਾਈਆਂ।
ਹਰਗੁਣ।
ਖੁਸ਼ੀਆਂ ਖੇੜੇ। ਹਰਗੁਣ, ਆ ਫੁੱਫੜ ਨੂੰ ਸਤਿ ਸ਼੍ਰੀ ਅਕਾਲ ਬੁਲਾਈਂ।
ਹੁਣ ਸਤਿ ਸ਼੍ਰੀ ਅਕਾਲ ਬੁਲਾਓ।
ਹਾਂਜੀ, ਬੁਲਾਈ ਆ। ਦੋਵੇਂ ਹੱਥ ਜੋੜ ਕੇ ਬੁਲਾਈ।
ਜੋੜ ਕੇ ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਓ। ਨਹੀਂ, ਦੋਵੇਂ ਹੱਥ ਜੋੜ ਕੇ ਬੁਲਾਓ। ਇੱਧਰ ਸਤਿ ਸ਼੍ਰੀ ਅਕਾਲ ਬੁਲਾਓ।
ਪਾਪਾ ਕਿੱਥੇ ਤੇਰਾ? ਪਾਪਾ ਨਹੀਂ ਆਇਆ?
ਇੱਧਰ ਗੱਲ ਕਰ।
ਪਾਪਾ ਤੇ ਸਲੂਨ ਤੇ ਗਏ।
ਆਉਣਾ ਕਹਿ, ਆਉਣਾ, ਹੁਣੇ ਆਉਣਾ। ਕਹਿ ਹੁਣੇ ਆਉਣਾ।
ਇੱਧਰ ਨਾ ਡਿੱਗ ਪਈਂ। ਹਰਗੁਣ ਸਕੂਲੇ ਗਈ ਅੱਜ ਕਿ ਛੁੱਟੀਆਂ ਜੇ? ਛੁੱਟੀਆਂ।
ਦੱਸ ਫੁੱਫੂ ਕਹਿੰਦੇ ਛੁੱਟੀਆਂ ਪਈਆਂ ਕਿ ਸਕੂਲੇ ਗਈ?
ਲੋਹੜੀ ਤੱਕ। ਅੱਛਾ। ਉਹਨਾਂ ਸਾਰੇ ਸਕੂਲਾਂ ਵਿੱਚ।
ਇਹ ਪੁੱਤ, ਲੈ ਇੱਥੇ ਬਹਿ ਜਾ।
ਹਰਗੁਣ, ਟੋਪੀ ਕਿੱਥੇ ਆ? ਕੈਪ। ਉਹ ਫੜਨੀ ਪੈਣੀ, ਕੁੱਤੇ ਨੇ ਪਾ ਲਈ ਉਹ ਸਿਰ ਤੇ। ਕੱਢੋ, ਲੈ ਕੇ ਆਓ।
ਫਤਿਹ, ਦੀਦੀ ਨੇ ਚੁੱਕਿਆ ਤੈਨੂੰ।
ਕਿੱਡੀ ਬੇਬੇ ਬਣ ਕੇ ਤੇ ਬੈਠੀ, ਵੱਡੀ ਆਪ ਆ। ਉਹਨੇ ਮੈਨੂੰ ਚੁੱਕਿਆ।
ਉਹ ਵੀ ਮਸਤ ਹੋਇਆ ਵਾ।
ਗੁੱਡੇ ਵੇ ਖੁਸ਼ ਹੁੰਦੇ। ਰਣਜਿੰਦਰ ਵੇਖੋ
ਇੱਧਰ।
ਹਰਗੁਣ ਬੜਾ ਸੋਹਣਾ ਲੱਗਣ ਡਿਆ ਈ।
ਉਹ ਵੀ ਹੱਸਣ ਡਿਆ ਈ ਓ।
ਕਾਕੇ ਦੀ ਫੋਟੋ ਲਾਈ, ਦੋਵਾਂ ਦੀ ਫੋਟੋ ਲਾਈ।
ਹਰਗੁਣ, ਘੁੱਟ ਕੇ ਫੜ ਲਾ ਉਹਨੂੰ।
ਵੀ ਉਹ ਸਾਰੇ ਥੱਲੇ ਚਲ ਗਏ ਤੇ ਅੱਗ ਵੀ ਬਲ ਗਈ। ਮੈਂ ਇਕੱਲਾ ਸੇਕਣ ਡਿਆ ਉੱਤੇ, ਨਾਲੇ ਕੰਮ ਕਰਨ ਡਿਆ ਵਾਂ, ਨਾਲੇ ਅੱਗ ਡਿਆ ਸੇਕਣ। ਟੇਬਲ ਆਪਾਂ ਕਰਤਾ ਤਿਆਰ, ਸਰਮਾਇਕਾ ਲਾ ਤਾ ਇਹਦੇ ਚਾਰੋਂ ਸਾਈਡ, ਟੌਪ ਲੱਗੇ ਲਾਉਣ ਹੁਣ। ਧੁੱਪ ਵੀ ਲੱਗੀ ਐਵੇਂ ਕਾਣੀ ਜਿਹੀ, ਧੁੱਪ ਤੇ ਸਹੀ ਲੱਗੀ ਨਹੀਂ ਅੱਜ। ਲੈ ਵੀ ਟੇਬਲ ਕਰਤਾ ਕੰਪਲੀਟ, ਦਰਾਜ ਲੱਗਣ ਵਾਲੇ ਰਹਿ ਗਏ। ਇਹ ਦਰਾਜ ਦੇਣਾ, ਇਹ ਆਪਾਂ ਟੇਬਲ ਦੇਣਾ ਵਾ 6500 ਦਾ, ਕੰਪਿਊਟਰ ਟੇਬਲ, ਕੰਪਿਊਟਰ ਟੇਬਲ। ਬੜੇ ਲੇਟ ਆਇਆ, ਬੜੇ ਚਿਰ ਦੇ ਉਡੀਕਣ ਡਏ ਤੈਨੂੰ ਆਪਾਂ।
ਆਹੋ ਯਾਰ, ਉਹ ਅਸਲ 'ਚ ਅੱਜ ਆਪਣਾ ਬਿਜ਼ੀ ਥੋੜ੍ਹਾ, ਆਪਣਾ ਸਮਾਨ ਡਏ ਰੱਖਣ ਉੱਧਰ ਦੇ ਸਲੂਨ ਦਾ, ਵੇਖਣ ਵੂਖਣ ਡਏ ਵੀ ਕਿੱਦਾਂ ਸਾਰਾ ਸਮਾਨ ਆ ਗਿਆ।
ਉਧਰੋਂ ਆਇਆ ਧਾਰੀਵਾਲੋਂ?
ਨਹੀਂ, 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 ਇੱਧਰੋਂ ਸਮਾਨ ਸਮੂਨ ਡਏ ਯਾਰ ਇਕੱਠੇ ਕਰਨ ਡਿਸਟ੍ਰੀਬਿਊਟਰ ਕੋਲ। ਅੱਛਾ, ਅੱਛਾ। ਠੀਕ ਐ, ਤੇ ਉਹ ਆਖਣ ਡਿਆ ਵੀ ਕਿਹੜਾ ਕਿਹੜਾ ਸਮਾਨ ਐ, ਕਦੀ ਚੈੱਕ ਕਰ ਲਓ ਸਾਰਾ। ਉਹ ਤਾਂ ਹਨੇਰਾ ਹੋ ਗਿਆ ਫਿਰ।
ਮੰਜੀ ਤੇ ਪਈ।
ਹਾਂ।
ਹਰਗੁਣ, ਉੱਤੇ ਹੋ ਜਾ, ਉੱਤੇ ਹੋ ਕੇ ਬਹਿ ਜਾ, ਉੱਤੇ ਹੋ ਕੇ।
ਕੀ ਪਤਾ ਕੀ?
6:30 ਹੋ ਗਏ।
ਕੀ ਲੈਣਾ ਐ? ਕੋਈ ਦਿਖਾ ਦਿਓ, ਦਿਖਾ ਦਿਓ। ਉਹ ਮੰਮਾ ਲੱਗੇ ਲਿਆਉਣ। ਜਾ ਪੁੱਤ ਫੜ ਕੇ ਲਿਆ, ਜਾ ਪੁੱਤ ਫੜ ਕੇ ਲਿਆ। ਉਹ ਕਿੱਥੇ ਐ?
ਚੈਨ ਨਹੀਂ।
ਉਹ ਲਾਓ ਭਾਜੀ ਉੱਤੇ ਥੋੜ੍ਹਾ।
ਫ਼ਤਹਿ, ਇੱਧਰ ਆ ਜਾ, ਇੱਧਰ ਆ ਜਾ, ਇੱਧਰ। ਉਹ ਸਿਰ 'ਚ ਵੱਜ ਜਾਣਾ ਤਖ਼ਤਾ ਜਿਹਾ।
ਹਰਗੁਣ, ਤੂੰ ਪੰਗਿਆਂ ਵਿੱਚ ਹੀ ਲੈਣ ਦੇ। ਇਹਦੇ ਪੀਣਾ ਹਮ ਉੱਤੇ ਚੱਲੀਏ।
ਹਰਗੁਣ, ਆ ਵੇ ਕੱਪੜੇ।
ਉਹਨੇ ਹੱਥ ਨਾ ਦੇ ਦੇ, ਉਹ ਪੰਗੇ ਨਹੀਂ ਲਿਆ।
ਲੈ ਵੀ ਇੱਧਰ ਆਏ ਕਿਰਨ ਦੀ ਲੋਹੜੀ ਦੇਣ ਵਾਸਤੇ।
ਗੱਡੀ।
ਕਿਹਨੂੰ? ਉਹਨੂੰ ਕੀ ਗੱਲ ਦਿੱਤਾ? ਰਹਿਣ ਦੇ ਉਹਨੂੰ।
ਰਿਉੜੀਆਂ ਰਾੜੀਆਂ ਵੈਸੇ ਬੰਦਾ ਘੱਟ ਹੀ ਖਾਂਦਾ ਨਾ, ਹੋਰ ਚਲੋ ਆਈਟਮ ਖਾ ਖੂ ਲੈਂਦਾ ਵਾ, ਹਨਾ? ਰਿਉੜੀਆਂ ਬਚੀਆਂ ਰਹਿੰਦੀਆਂ, ਅਗਲੇ ਸਾਲ ਜਾ ਕੇ ਮਸਾਂ ਮੁੱਕਣੀਆਂ। ਹੈਂ? ਇਹ ਅਗਲੇ ਸਾਲ ਹੀ ਮੁੱਕਦੀਆਂ।
ਆਹ ਸੂਟ ਸਾਟ ਭਾਵੇਂ ਰਹਿਣ ਈ ਦਿੰਦੇ ਯਾਰ।
ਹੈਂ?
ਸੂਟ ਸਾਟ ਉਦਾਂ ਹੀ।
ਇਹ ਤੇ ਨਹੀਂ, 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 ਇਹ ਜਿਹੜੇ ਆ ਕੀ ਨਾਮ ਆ, ਕਹਿੰਦੇ ਨੇ ਇਹ ਸੂਟ ਸਵਾ ਦੇ, ਤੁਹਾਡਾ ਤਾਂ ਕੰਮ ਲੱਗਿਆ ਨਹੀਂ ਸੀ ਕਰਤਾ ਹੈ।
ਆ ਜਾ, ਆ ਜਾ।
ਅੱਗੇ ਕਿੱਦਾਂ ਨਹੀਂ ਏਦਾਂ ਹੋ ਗਿਆ?
ਬੰਦਾ ਏਦਾਂ ਕੰਧ ਨਾਲ ਫੜ ਫੜ ਕੰਧ ਨਾਲ ਜਾਂਦਾ ਜਿੱਧਰ ਨੂੰ ਨਾਲ ਨਾਲ।
ਬਜ਼ੁਰਗ ਆ ਨਾ। ਉਮਰ ਬੜੀ ਹੋ ਗਈ ਆ। ਬਜ਼ੁਰਗ ਆ, ਬਜ਼ੁਰਗ ਆ।
ਹੁਣ ਦੁੱਧ ਮੰਗਣ ਨਹੀਂ ਨਾ, ਪੀਤਾ ਨਹੀਂ ਹੁਣ।
ਆ ਲੈ ਬੇਬੇ।
ਫਤਿਹ। ਆ ਮੂੰਹ ਲੈ ਆਈ। ਦੇਖਣਾ ਪਈ। ਹਰਗੁਣ ਪੀ ਲਿਆ ਦੁੱਧ? ਹਰਗੁਣ ਦੁੱਧ ਪੀ ਲਿਆ? ਨਹੀਂ ਪੀਤਾ। ਫਤਿਹ ਆ ਲੈ, ਫਤਿਹ ਆ ਲੈ। ਆ ਫੜੋ, ਆ ਫੜੋ ਫਤਿਹ, ਆ ਲੈ, ਆ ਫੜੋ। ਨਹੀਂ। ਫੜ, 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 ਫੜ।
ਨਹੀਂ, ਨਹੀਂ, ਕੁਛ ਨਹੀਂ। ਹੱਥ ਵਗਾ ਤੇਰੇ ਤੇ।
ਫਤਿਹ ਦੀ ਨਾਨੀ ਆਈ ਅੱਜ, ਹੈਂ?
ਬਾਬੂ ਜੀ ਖੁਸ਼ ਹੁੰਦਾ ਈ।
ਫਤਿਹ, ਆ, ਆ, ਆ ਚੀਚੀ।
ਵੇ ਚੈੱਕ ਕਰ, ਠੀਕ ਆ?
ਹਰ ਇੱਕ ਚੀਜ਼ ਤੇ ਉਹਦਾ ਸਿੱਧੂ ਦੀਆਂ ਫੋਟੋਆਂ।
ਹਾਂਜੀ, ਹਾਂਜੀ, ਸਿੱਧੂ ਦੀਆਂ ਫੋਟੋ ਹਰ ਇੱਕ ਚੀਜ਼ ਤੇ। ਆ ਮੂੰਹ ਚ ਕੀ ਪਾਇਆ ਇਹਨੇ? ਕਿੰਨੀ ਲੰਘਾਈ ਡੋਰੀ ਚ ਅੰਦਰ ਇਹਨੇ।
ਫਤਿਹ, ਕਿਹਦੀ ਆ ਗੱਡੀ ਇਹ?
ਕਿਹਦੀ ਗੱਡੀ ਫਤਿਹ, ਕਿਹਦੀ ਹੈ? ਦੱਸੋ।
ਪਾਪਾ ਦੀ।
ਹਰਗੁਣ ਸੁੱਤੀ ਆ। ਦੀਪ ਹੋਣੀ ਗਏ ਸਲੂਨ ਤੇ।
ਚਾਹ ਪਾਣੀ ਮੈਂ ਪੀ ਕੇ ਤੇ ਚਲੇ ਗਏ।
ਲਾਗੇ ਲਾਇਆ ਹੀਟਰ।